ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ ਇੱਕ ਵੱਡੀ ਖੁਸ਼ਖਬਰੀ ਆ ਰਹੀ ਹੈ। ਜੇਕਰ ਗੱਲ ਕਰੀਏ ਜਿੱਥੇ ਅਰਦਾਸਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਇੱਕ ਹਿੰਮਤ ਹੁੰਦੀ ਹੈ, ਅਰਦਾਸਾਂ ਜਿਹੜੀਆਂ ਨੇ ਚਾਹੇ ਉਹ ਘਰਦਿਆਂ ਦੀਆਂ ਹੋਣ, ਚਾਹੇ ਉਹ ਤੁਹਾਡੇ ਦੋਸਤਾਂ ਦੀਆਂ ਹੋਣ, ਤਾਂ ਚਾਹੇ ਉਹ ਤੁ- ਅਰਦਾਸਾਂ ਹੋਣ ਉਸ ਜਗ੍ਹਾ ਦੀਆਂ ਜਿੱਥੇ ਤੁਸੀਂ ਕੰਮ ਕਰ ਚੁੱਕੇ ਹੋ, ਯਾਨੀ ਕਿ ਅਰਦਾਸਾਂ ਵਿੱਚ ਬਹੁਤ ਜ਼ਿਆਦਾ ਹਿੰਮਤ ਹੁੰਦੀ ਹੈ ਤੇ ਅਰਦਾਸਾਂ ਨੇ ਅੱਜ Rajvir Jawanda ਨੂੰ ਜਿਹੜਾ ਹੈ ਕਿਤੇ ਨਾ ਕਿਤੇ ਉਹਦੀ ਗੰਭੀਰ ਹਾਲਤ ਤੋਂ ਕੁਛ ਹਾਲਤ ਉਹਦੀ ਸਹੀ ਕਰ ਦਿੱਤੀ ਹੈ। Rajvir Jawanda ਜਿਹੜੇ ਬੀਤੇ ਦਿਨ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਜਿੱਥੇ ਉਹ ਫੋਰਟਿਸ ਹਸਪੀਟਲ ਦੇ ਵਿੱਚ ਜੇਰੇ ਇਲਾਜ ਲਈ ਨੇ, ਉਹਨਾਂ ਦੀ ਜਿਹੜੀ ਹੈ ਸਿਹਤ ਲਈ ਹਰ ਪੱਖੋਂ ਉਹਨਾਂ ਦੇ ਪਰਿਵਾਰ ਤੋਂ ਲੈ ਕੇ ਉਹਨਾਂ ਦੇ ਕਲਾਕਾਰ ਭਾਈਚਾਰੇ ਤੋਂ ਲੈ ਕੇ ਜਾਂ ਗੱਲ ਕਰੀਏ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕਾਂ ਦੇ ਜਿਹੜੇ ਪੰਜਾਬੀ ਨੂੰ, ਜਿਹੜੇ ਸੱਭਿਆਚਾਰ ਨੂੰ, ਜਿਹੜੇ ਪੰਜਾਬੀ ਗਾਇਕੀ ਨੂੰ ਪਸੰਦ ਕਰਦੇ ਨੇ, ਉਹਨਾਂ ਵੱਲੋਂ ਹਰ ਵੱਲੋਂ ਅਰਦਾਸ ਕੀਤੀ ਗਈ। ਲੇਕਿਨ ਉਹ ਅਰਦਾਸ ਅੱਜ ਕੰਮ ਆ ਗਈ ਹੈ, ਕਿਉਂਕਿ ਕਹਿ ਰਹੇ ਨੇ ਡਾਕਟਰ ਜਿਨ੍ਹਾਂ ਨੇ ਪੂਰੇ ਇਲਾਜ ਕਰਨ ਵਾਸਤੇ ਜਿਹੜੇ ਨੇ ਚੌਵੀ ਘੰਟੇ ਰਾਜਵੀਰ ਦੇ ਉੱਤੇ ਜੋ ਉਹਦੇ ਉੱਤੇ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ, ਉਹ ਬਿਲਕੁਲ ਵੀ ਆਸੇ-ਪਾਸੇ ਨਹੀਂ ਹੋ ਪਾ ਰਹੇ ਸੀ। ਲੇਕਿਨ ਹੁਣ ਜਿਹੜਾ ਹੈ Rajvir Jawanda ਦੀ ਹਾਲਤ ਅੱਗੇ ਨਾਲੋਂ ਸਹੀ ਦੱਸੀ ਜਾ ਰਹੀ ਹੈ। ਹਾਲਾਂਕਿ ਇਹੋ ਜਿਹੇ ਹਾਦਸੇ ਕੋਈ ਜਾਣਬੁੱਝ ਕੇ ਨਹੀਂ ਵਾਪਰਦੇ, ਇਹੋ ਜਿਹੇ ਹਾਦਸੇ ਜਿਹੜੇ ਨੇ ਜਾਂ ਕਹਿ ਲਓ ਕਿਸਮਤ ਦੇ, ਜਾਂ ਫਿਰ ਇਹ ਕਹਿ ਸਕਦੇ ਆ ਕਿ ਇਹੋ ਜਿਹੇ ਹਾਦਸੇ ਜਿਹੜੇ ਨੇ ਉਹ ਅਣਹੋਣੀ ਹੋ ਅਣਹੋਣੀ ਬਣ ਕੇ ਸਾਡੇ ਨਾਲ ਵਾਪਰ ਜਾਂਦੇ ਨੇ। ਯਾਨੀ ਕਿ ਜਿਹੜੇ ਪਸ਼ੂ ਨੇ ਉਹ ਆਮ ਹੀ ਸੜਕਾਂ ਦੇ ਉੱਤੇ ਜਿਹੜੇ ਨੇ ਵੱਡੇ ਤੌਰ ਤੇ ਦੇਖਿਆ ਜਾਂਦਾ, ਉਹ ਚਾਹੇ ਪੰਜਾਬ ਹੋਵੇ ਚਾਹੇ ਉਹ ਕੋਈ ਵੀ ਹੋਰ ਸੂਬਾ ਹੋਵੇ, ਲੇਕਿਨ ਇਹ ਪਸ਼ੂਆਂ ਨੇ ਕਈ ਲੋਕਾਂ ਦੀ ਜ਼ਿੰਦਗੀ ਖਤਮ ਕਰ ਦਿੱਤੀ ਹੈ। ਲੇਕਿਨ ਹੁਣ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਪਸ਼ੂਆਂ ਉੱਤੇ ਕੰਟਰੋਲ ਪਾਉਣਾ, ਇਹਨਾਂ ਲਈ ਕੋਈ ਵੱਖਰੇ ਜਿਹੜੇ ਨੇ ਜਿੱਦਾਂ ਗਊਸ਼ਾਲਾ ਬਣਾਈ ਹੈ ਉੱਦਾਂ ਹੀ ਇਹਨਾਂ ਦੇ ਉੱਤੇ ਕੰਟਰੋਲ ਪਾਉਣਾ ਚਾਹੀਦਾ ਹੈ, ਕਿਉਂਕਿ ਪਸ਼ੂਆਂ ਦੇ ਆੜ ਦੇ ਵਿੱਚ ਕਈ ਲੋਕਾਂ ਦੀ ਜਿਹੜੀ ਹੈ ਮੌਤ ਵੀ ਹੋ ਚੁੱਕੀ ਹੈ ਤੇ ਕਈ ਐਕਸੀਡੈਂਟ ਦਾ ਵੀ ਸਾਹਮਣਾ ਕਰ ਚੁੱਕੇ ਨੇ। ਲੇਕਿਨ ਹੁਣ ਤੁਹਾਨੂੰ ਦੱਸ ਦਈਏ ਕਿ Rajvir Jawanda ਜਿਹੜੇ ਕਿ ਪ੍ਰਸਿੱਧ ਗਾਇਕ ਨੇ, ਪੰਜਾਬੀ ਕਲਚਰ ਦੇ ਬੜੇ ਸੋਹਣੇ ਗਾਣੇ ਗਾਉਂਦੇ ਨੇ, ਉਹਨਾਂ ਦੇ ਗੀਤਾਂ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਜਿਹੜਾ ਲਾਸਟ ਦੋ ਤਿੰਨ ਦਿਨਾਂ ਪਹਿਲਾਂ ਜਿਹੜਾ ਹੈ ਐਕਸੀਡੈਂਟ ਦੱਸਿਆ ਜਾ ਰਿਹਾ ਸੀ, ਲੇਕਿਨ ਹੁਣ ਉਹਨਾਂ ਦੀ ਹਾਲਤ ਵਿੱਚ ਕੁਝ ਸੁਧਾਰ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਗਾਇਕ Rajvir Jawanda ਜੋ ਹਰਿਆਣਾ ਦੇ ਪੰਜੋਰ ਨੇੜੇ ਇੱਕ ਹਰ ਸੜਕ ਹਾਦਸੇ ਵਿੱਚ ਗੰਭੀਰ ਜ਼ਖਮੀ ਹੋ ਗਏ ਸਨ, ਉਹਨਾਂ ਦੀ ਹਾਲਤ ਥੋੜਾ ਸੁਧਾਰ ਹੋਇਆ ਹੈ। ਉਹ ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਮੋਹਾਲੀ ਵਿਖੇ ਦਾਖਲ ਹਨ ਅਤੇ ਡਾਕਟਰ ਅਨੁਸਾਰ ਉਹਨਾਂ ਨੂੰ ਚਾਰ ਵਿੱਚੋਂ ਤਿੰਨ ਲਾਈਫ ਸਪੋਰਟਸ ਮਸ਼ੀਨਾਂ ਤੋਂ ਹਟਾ ਦਿੱਤਾ ਗਿਆ, ਪਰ ਉਹ ਅਜੇ ਵੀ ਵੈਂਟੀਲੇਟਰ ਤੇ ਹਨ ਅਤੇ ਹੋਸ਼ ਵਿੱਚ ਨਹੀਂ ਆਏ ਹਨ। ਸਤਾਈ ਸਤੰਬਰ ਨੂੰ ਵਾਪਰੇ ਹਾਦਸੇ ਵਿੱਚ ਜਵੰਡਾ ਦੇ ਸਿਰ ਤੇ ਰੀੜ੍ਹ ਦੀ ਹੱਡੀ ਗੰਭੀਰ ਸੱਟਾਂ ਲੱਗੀਆਂ। ਉਹਨੂੰ ਸੜਕ ਤੇ ਲੜ ਰਹੇ ਦੋ ਬਲਦਾਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੋਏ ਜੀਪ ਨਾਲ ਟਕਰਾਉਣ ਕਾਰਨ ਸੱਟਾਂ ਲੱਗੀਆਂ। ਉਹਨਾਂ ਨੂੰ ਪਹਿਲੀ ਸ਼ੋਰੀ ਹਸਪਤਾਲ ਲਿਜਾਇਆ ਗਿਆ, ਜਿਨ੍ਹਾਂ ਵਿੱਚੋਂ ਪੰਚਕੂਲਾ ਦੇ ਬਾਅਦ ਮੋਹਾਲੀ ਫੋਰਟਿਸ ਹਸਪਤਾਲ ਵਿੱਚ ਰੈਫਰ ਕਰ ਦਿੱਤਾ। ਤੁਹਾਨੂੰ ਦੱਸੀਏ, ਜਵੰਦਾ ਦਾ ਹਾਲਤ ਜਿਹੜੀ ਹੈ ਦਾਖਲ ਕਰਵਾਇਆ, ਜਿੱਥੇ ਉਹਨਾਂ ਨੂੰ ਦਿਲ ਦਾ ਦੌਰਾ ਅਤੇ ਐਡਵਾਂਸਡ ਲਾਈਫ ਸਪੋਰਟ ਤੇ ਵੀ ਰੱਖਿਆ ਗਿਆ। ਹੁਣ ਵੈਂਟੀਲੇਟਰ ਵੈਂਟੀਲੇਟਰ ਤੇ ਰਹੇ ਹਨ। ਨਿਊਰੋਸਰਜਰੀ ਤੇ ਕ੍ਰਿਟੀਕਲ ਕੇਅਰ ਮਹਿਰਾ ਦੀ ਟੀਮ ਵੱਲੋਂ ਉਹਨਾਂ ਨੂੰ ਲਗਾਤਾਰ ਨਿਗਰਾਨੀ ਕੀਤੀ ਜਾ ਰਹੀ ਹੈ। ਡਾਕਟਰਾਂ ਨੇ ਉਹਨਾਂ ਦੀ ਹਾਲਤ ਵਿੱਚ ਥੋੜਾ ਸੁਧਾਰ ਦੱਸਿਆ ਹੈ। ਡਾਕਟਰ ਦੱਸ ਰਹੇ ਕਿ ਹੁਣ ਉਹਨਾਂ ਦੀ ਜਿਹੜੀ ਹੈ ਸਿਹਤ ਵਿੱਚ ਕੁਝ ਸੁਧਾਰ ਹੈ, ਲੇਕਿਨ ਅਰਦਾਸਾਂ ਸਾਡੀਆਂ ਹਜੇ ਵੀ ਜਾਰੀ ਨੇ ਉਹਨਾਂ ਦੇ ਪਰਿਵਾਰ ਦੀਆਂ, ਕਿਉਂਕਿ ਉਹਨਾਂ ਦੇ ਛੋਟੇ ਛੋਟੇ ਦੋ ਬੱਚੇ ਨੇ, ਮੇਨ ਉਹ ਆਪਣੇ ਘਰ ਦੇ ਮੈਂਬਰ ਨੇ। ਤੇ ਸਭ ਤੋਂ ਵੱਡੀ ਗੱਲ ਹੈ ਸਾਡੀਆਂ ਤੇ ਤੁਹਾਡੀਆਂ ਰਲ ਕੇ ਅਰਦਾਸਾਂ ਦੀ, ਜੋ ਆਉਣ ਵਾਲੇ ਟਾਈਮ ਵਿੱਚ ਜਵੰਡਾ ਆਪਣੇ ਘਰ ਖੁਸ਼ ਹੋ ਕੇ ਤੇ ਠੀਕ ਠਾਕ ਹੋ ਕੇ ਆਪਣੇ ਘਰ ਮੁੜ ਵਾਪਸ ਆ ਜਾਣ। ਤੇ ਹਰ ਪੰਜਾਬੀ ਨੂੰ ਚਾਹੀਦਾ ਹੈ, ਹਰ ਉਹ ਦੇਸ਼ ਦੇ ਲੋਕਾਂ ਨੂੰ ਚਾਹੀਦਾ ਜਿਹੜੇ ਜਵੰਡਾ ਦੇ ਨੂੰ ਸੁਣਦੇ ਰਹੇ ਨੇ ਤੇ ਜਵੰਡਾ ਦੇ ਫੈਨ ਨੇ। ਧੰਨਵਾਦ।